ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਦਿਲਬਾਗ ਰੰਧਾਵਾ। ਵੀਰ ਜੀ, ਤੁਸੀਂ ਆ ਦੇਖ ਸਕਦੇ ਆ ਜਿਹੜੀ ਇਹ ਰੋਹੀ ਪੱਟੀ ਦੇ ਨੇੜੇ ਆਉਂਦੀ ਆ। ਬੜੀ ਵਾਰ ਅਸੀਂ ਇਹੋ ਮੰਗ ਕਰਦੇ ਆ ਵੀ ਇਹਦੀ ਕਿਤੇ ਖਲਾਈ ਹੋਵੇ। ਇਹਦਾ ਪਾਣੀ ਚਲੋ ਦਰਿਆ ਦੇ ਵਿੱਚ ਤਾਂ ਪੈਂਦਾ ਹੀ ਪੈਂਦਾ, ਇਹ ਸਾਰਿਆਂ ਨੂੰ ਪਤਾ, ਪਰ ਜੇ ਕਿਤੇ ਡੂੰਘੀ ਹੋ ਜੇ ਨਾ, ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਕਿਉਂਕਿ ਬੜੇ ਜਿਹੜੇ ਵੇਖੋ ਇੱਧਰ ਆਦੀਆਂ ਦੀਆਂ ਪੈਲੀਆਂ ਜਾਂਦੀਆਂ, ਉੱਥੇ ਵੀ ਪਾਣੀ ਬਹੁਤ ਖੜਿਆ ਹੋਵੇ। ਦੇਖੋ ਪਿੱਛੇ ਆਦੀਆਂ ਦੀਆਂ ਜ਼ਮੀਨਾਂ, ਇੱਧਰ ਜੋੜ ਸਿੰਘ ਵਾਲੇ ਫੌਜੀ ਸਾਹਿਬ ਉਹਨਾਂ ਦੀਆਂ ਪੈਲੀਆਂ ਦੇ ਵਿੱਚ ਕਿਵੇਂ ਜਿਹੜੀ ਉਹ ਬਕੌਲੀ ਵੀ ਦੇਖ ਸਕਦੇ ਆ ਤੁਸੀਂ, ਕਿਵੇਂ ਜਿਹੜੀਆਂ ਨੰਬਰੀ ਜ਼ਮੀਨਾਂ ਦੇ ਵਿੱਚ ਖੜੀ ਆ। ਕਿਉਂਕਿ ਜੇ ਕਿਤੇ ਇਹਦੀ ਖਲਾਈ ਹੋਈ ਹੋਵੇ ਨਾ, ਤੇ ਹਰ ਇੱਕ ਦਾ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਅਸੀਂ ਤਾਂ ਵਾਰ-ਵਾਰ ਕੇ ਵਾਰ-ਵਾਰ ਇਹ ਕਹਿ ਕੇ ਸਰਕਾਰਾਂ ਨੂੰ ਕਹਿ ਕੇ ਹਾਰ ਚੁੱਕੇ ਹਾਂ ਜੀ। ਕੱਲੀ ਇਹੋ ਸਰਕਾਰ ਨਹੀਂ, ਅਸੀਂ ਤਾਂ ਜਿਹੜੀ ਵੀ ਸਰਕਾਰ ਆਉਂਦੀ ਆ, ਅਸੀਂ ਤਾਂ ਹਰ ਸਾਲ ਇਹੋ ਹੀ ਰੌਲਾ ਪਾਈਦਾ ਵੀ ਇਹਦੀ ਸੈਂਟਰ ਚੋਂ ਬੇਸ਼ੱਕ ਖਲਾਈ ਕਰ ਦਿਓ, ਵੀ ਜਿਹੜੇ ਲੋਕਾਂ ਦੀਆਂ ਫਸਲਾਂ ਮਾਰੀਆਂ। ਵੇਖੋ ਹੁਣ ਸਾਡਾ ਝੋਨਾ ਵਾ, ਆ ਹੁਣ ਮੇਰੇ ਖੇਤ ਆ, ਵੇਖੋ ਜਿਹੜਾ ਝੋਨਾ ਵਾ ਬਿਲਕੁਲ ਥੋੜਾ ਬਹੁਤ ਨੰਗਾ ਰਹਿ ਚੁੱਕਾ ਵਾ। ਬਾਕੀ ਇਹ ਵੀ ਸਹੀ ਜਿਹੇ ਜੇ ਡੁੱਬ ਜਾਣਾ ਵਾ, ਕਿਉਂਕਿ ਜਦੋਂ ਇਹ ਪਾਣੀ ਇਹਦੇ ਬਰੋਬਰ ਹੋ ਗਿਆ, ਝੋਨਾ ਤਾਂ ਜਾਊ ਡੁੱਬ। ਤੇ ਪਰ ਸਰਕਾਰਾਂ ਦਾ ਕੀ ਕੰਮ ਹੁੰਦਾ? ਸਰਕਾਰਾਂ ਦਾ ਕੰਮ ਹੁੰਦਾ, ਗੌਰਮੈਂਟ ਆਪਾਂ ਕਹਿ ਦਿੰਦੇ ਆ, ਗੌਰਮੈਂਟ ਵੀ ਕਹਿਣ ਤੋਂ ਭਾਵ ਮਿੰਟ ਮਿੰਟ ਦੇ ਵਿੱਚ ਗੌਰ ਕਰੇ ਸਰਕਾਰ, ਉਹਨੂੰ ਕਿਹਾ ਜਾਂਦਾ ਹੈ ਗੌਰਮੈਂਟ, ਹਨਾ। ਵੀ ਇਹ ਨਹੀਂ ਹੁੰਦਾ, ਭਾਵੇਂ ਵੇਖੋ ਸਰਕਾਰ ਭਾਵੇਂ ਕੋਈ ਹੋਵੇ, ਹਨਾ ਭਾਊ ਜੀ, ਹਰ ਇੱਕ ਸਰਕਾਰ ਦਾ ਇਹੋ ਰਵੱਈਆ ਰਹਿੰਦਾ ਹੈ ਵੀ ਜਦੋਂ ਵੋਟਾਂ ਦਾ ਟਾਈਮ ਹੋਵੇ, ਹਨਾ, ਕੋਈ ਬੀਜੇਪੀ ਮਗਰ ਭੱਜਿਆ ਫਿਰਦਾ, ਕੋਈ ਕਿਸੇ ਸਰਕਾਰ ਮਗਰ ਭੱਜਿਆ ਫਿਰਦਾ, ਹਨਾ। ਹੁਣ ਗੱਲ ਕਰੀਏ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਤਾਂ ਕਹਿ ਕੇ ਥੱਕ ਗਏ ਆ ਵੀ ਇਹਦੀ ਖਲਾਈ ਕਰੇ। ਪਰ ਮੈਂ ਹੱਥ ਜੋੜ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਅੱਗੇ ਵੀ ਬੇਨਤੀ ਕਰਦਾ ਵੀ ਮੰਤਰੀ ਸਾਹਿਬ, ਅਸੀਂ ਵੇਖੋ ਅੱਗੇ ਤੁਸੀਂ ਜਿਹੜੀ ਸੀਤੋ ਲਾਗੋ ਜਿਹੜੀ ਇਹ ਖਾਲੀ ਸੀ ਰੋਹੀ, ਸੀਤੋ ਲਾਗੋ ਵੇਖੋ ਜਾ ਕੇ ਅੰਦਰ ਅੰਦਰ ਪੇਟ ਦੇ ਵਿੱਚ ਹੀ ਪਾਣੀ ਜਾ ਰਿਹਾ। ਕੋਈ ਐਡਾ ਕੋਈ ਲੱਗਦਾ ਹੀ ਨਹੀਂ ਵੀ ਰੋਹੀ ਦੇ ਵਿੱਚ ਪਾਣੀ ਆਇਆ ਵਾ। ਤੇ ਆਹ ਵੇਖੋ ਜੀ, ਸਾਡੇ ਵੇਖੋ ਕੀ ਹਾਲ ਬਣੇ ਪਏ ਆ, ਵੀ ਐ ਦਰਿਆ ਬਣੇ ਪਏ ਆ, ਸਮੁੰਦਰ ਐ ਲੱਗਦਾ ਵੀ ਜਿਵੇਂ ਕੋਈ ਸਮੁੰਦਰ ਟੁੱਟ ਕੇ ਆ ਗਿਆ ਹੋਵੇ। ਤੇ ਸੀਤੋ ਲਾਗੋ ਜਾ ਕੇ ਦੇਖੋ, ਬਿਲਕੁਲ ਥੱਲੇ ਥੱਲੇ ਪਾਣੀ ਜਾ ਰਿਹਾ, ਜਿੱਥੇ ਲਾਟੀ ਮਰੜ ਦੀ ਬਹਿਕ ਆ ਉੱਥੇ ਜੀ। ਤੇ ਆਹ ਵੇਖੋ ਪਾਣੀ ਸਾਡਾ ਜਿਹੜਾ ਆ ਤੂਤ ਆਪਾਂ ਰੋਜ਼ ਤੁਸੀਂ ਆਪਣੀਆਂ ਵੀਡੀਓ ਵੇਖਦੇ ਜੇ। ਬਾਕੀ ਆ ਤੋੜੇ ਲਾ ਕੇ ਅਸੀਂ ਬਚਾਇਆ ਸੀ ਪਿਛਲੀ ਵਾਰ, ਪਰ ਉਹ ਵੀ ਐਤਕੀ ਪੂਰੇ ਥੋੜੀ ਪਾਣੀ ਪੈਣ ਲੱਗ ਪਿਆ ਜ਼ਿਆਦਾ, ਕਿਉਂਕਿ ਜਦੋਂ ਜ਼ਿਆਦਾ ਪਾਣੀ ਆਊਗਾ ਤੇ ਕਿਸੇ ਦੇ ਵੱਸ ਦੀ ਵੀ ਗੱਲ ਨਹੀਂ ਹੈਗੀ। ਹੁਣ ਆਹ ਵੇਖੋ, ਅਸੀਂ ਹਰ ਸਾਲ ਪਿਛਲੇ ਸਾਲ ਤੋੜੇ ਲਾਏ ਸੀ। ਪਿਛਾਂਹ ਹੋ ਜਾ ਸੁਖਮਨ, ਪਿੱਛੇ ਹੋ ਜਾ। ਆਹ ਵੇਖੋ ਕਿਵੇਂ ਹਨਾ ਜਿਹੜੀ ਆ ਗਲਾਲੀ ਜੀ ਆਣ ਕੇ ਵੇਖੋ ਕਿਵੇਂ ਨਾਲ ਲੱਗੀ ਆ ਤੇ ਕਿੰਨਾ ਪਾਣੀ ਸੁਖਮਨ ਪਿਛਾਂਹ ਰਿਹਾ ਪੁੱਤ। ਤੇ ਵਾਰ-ਵਾਰ ਅਸੀਂ ਕਹਾ ਭਾਊ ਜੀ ਮੰਗ ਕਰ ਕਰਕੇ ਹਾਰ ਗਏ ਵੀ ਇਹਦਾ ਕੋਈ ਨਾ ਕੋਈ ਨਿਕਾਸ ਕੀਤਾ ਜਾਵੇ। ਕਿਤੇ ਏਦਾਂ ਇੱਥੋਂ ਦੀ ਆ ਸਿੱਧੀ ਆਉਂਦੀ ਐ ਕਰਕੇ ਇੱਥੋਂ ਰੋਹੀ ਦੀ ਪਟਾਈ ਕਰ ਦੋ ਨਾ, ਤੇ ਪਾਣੀ ਅੰਦਰ ਅੰਦਰ ਹੀ ਥੱਲੇ ਥੱਲੇ ਹੀ ਚਲ ਜਾਣਾ, ਵੀ ਕਿਸੇ ਦਾ ਵੀ ਕੋਈ ਐਡਾ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋਊਗਾ ਜੀ। ਤੇ ਇਸ ਦਾ ਸਰਕਾਰ ਭਾਵੇਂ ਕੋਈ ਵੀ ਆਉਂਦੀ ਜਾਂਦੀ ਆ, ਪਰ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ। ਜੇ ਪ੍ਰਜਾ ਹੀ ਦੁਖੀ ਹੋਈ, ਆਪਣੇ ਰਾਜ ਵੇਖੋ, ਰਾਜ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਪਰ ਉਹਦੀ ਕਦੀ ਪ੍ਰਜਾ ਦੁਖੀ ਨਹੀਂ ਸੀ ਹੋਈ। ਤੇ ਜੇ ਪ੍ਰਜਾ ਦੁਖੀ ਤੇ ਫਿਰ ਫਾਇਦਾ ਕੋਈ ਨਹੀਂ ਰਾਜ ਕਰਨ ਦਾ। ਠੀਕ ਹੈ ਜੀ, ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।